ਅਗਲੀ ਗੱਲ ਕਰਦੇ ਜਾਈਏ ਤਾਂ ਹਰਜੋਤ ਸਿੰਘ ਜੀ, ਯੂ ਐਸ ਦੇ ਦੁਆਰਾ ਅ, Russian ਤੇਲ ਦੇ ਉੱਤੇ ਜਿਹੜੀਆਂ Sanctions ਆ ਹੋਰ ਲਗਾ ਦਿੱਤੀਆਂ ਗਈਆਂ। ਅ, ਇਹ ਕਿਹਾ ਗਿਆ ਵੀ ਜਿਹੜੇ ਪੁਤਿਨ ਆ ਉਹ ਜਿਹੜੀ ਲੜਾਈ ਆ ਉਸ ਨੂੰ ਰਿਫਿਊਜ਼, ਖਤਮ ਕਰਨ ਤੋਂ ਇਨਕਾਰੀ ਨੇ, ਜਿਸ ਕਰਕੇ ਅ, ਉਹਨਾਂ ਨੇ ਇਹ ਜਿਹੜੀਆਂ Sanctions ਲਾਈਆਂ ਆ। ਟਰੰਪ ਐਡਮਿਨਿਸਟ੍ਰੇਸ਼ਨ ਨੇ ਆਪਣਾ ਜਿਹੜਾ ਸਟਾਂਸ ਆ ਉਸ ਨੂੰ ਹੋਰ ਸਖਤ ਕਰਦੇ ਹੋਏ ਜਿਹੜਾ ਉਹ ਆਖਿਆ ਆ ਵੀ ਅ, ਜਿਹੜੇ Russian ਲੀਡਰ ਦੇ ਨਾਲ ਜਿਹੜੀ ਸਮਿਟ ਪਹਿਲੋਂ ਪਲਾਨ ਕੀਤੀ ਗਈ ਸੀ ਉਸ ਨੂੰ ਕੈਂਸਲ ਅ, ਕਰ ਦਿੱਤਾ ਗਿਆ। ਓਵਲ ਆਫਿਸ ਦੇ ਵਿੱਚ ਨਾਟੋ ਦੇ ਜਿਹੜੇ ਸਕੱਤਰ ਜਨਰਲ ਮਾਰਕ ਰਟ ਅ, ਉਹ ਵੀ ਅ, ਜਿਹੜੇ ਆ ਉੱਥੇ ਅ, ਪਹੁੰਚੇ ਹੋਏ ਸੀਗੇ। ਸੋ ਅ, ਰਸ਼ੀਆ ਦੀਆਂ ਜਿਹੜੀਆਂ ਦੋ ਵੱਡੀਆਂ ਤੇਲ ਦੀਆਂ ਕੰਪਨੀਆਂ ਆ, ਅ, ਕਿ- ਜਿਸ ਨੂੰ ਇਹ ਵਾਰ ਮਸ਼ੀਨ ਆਖਦੇ ਆ ਵੀ ਅ, Russian ਤੇਲ ਦੇ ਚੱਲਦਿਆਂ ਹੀ ਇਹ ਸਾਰਾ ਕੁਝ ਕੰਮ ਜਿਹੜਾ ਉਹ ਚੱਲ ਰਿਹਾ, ਲੜਾਈ ਨੂੰ ਉਹਨਾਂ ਨੂੰ ਬੇਸਿਕਲੀ ਮਨੀ ਮਿਲ ਰਹੀ ਆ, ਉਸ ਨੂੰ ਕਹਿੰਦੇ ਵੀ ਹੁਣ ਅ, ਅਸੀਂ ਜਿਹੜਾ ਆ ਉਹਨਾਂ ਦੇ ਉੱਤੇ Sanctions ਲਾ ਦਿੱਤੀਆਂ ਆ। ਸੋ ਦੋ ਵੱਡੀਆਂ ਤੇਲ ਦੀਆਂ ਜਿਹੜੀਆਂ ਅ, ਕੰਪਨੀਆਂ ਆ, ਈ ਯੂ ਨੇ ਸੈਂਕਸ਼ਨ ਕਰ ਦਿੱਤਾ ਸੀਗਾ ਰੋਜ਼ਨੈਫਟ ਨੂੰ, ਅ, ਜਿਹੜੀ Russian state owned oil company ਆ। ਲੁਕ ਆਇਲ ਨੂੰ ਉਹ ਪ੍ਰਾਈਵੇਟਲੀ ਓਨਡ ਆ, ਉਹ ਬਚ ਗਏ ਸੀਗੇ। ਅ, ਅ, ਸਲੋਵਾਕੀਆ ਤੇ ਹੰਗਰੀ ਅ, ਹੰਗਰੀ ਦੀਆਂ ਐਗਜ਼ੈਂਪਸ਼ਨਸ ਦੇ ਜਿਹੜਾ ਉਹ ਚੱਲਦੇ ਆ, ਜਿਹੜੇ Russian ਆਇਲ ਖਰੀਦਦੀਆਂ ਆ, ਪਰ ਅਮਰੀਕਾ ਦੇ ਦੁਆਰਾ ਇਹਨਾਂ ਦੋਨਾਂ ਕੰਪਨੀਆਂ ਨੂੰ ਅ, ਅ, ਜਿਹੜਾ ਆ ਉਹ ਅ, ਅ, ਜਿਹੜਾ ਸੈਂਕਸ਼ਨ ਆ ਉਹ ਵੀ ਅ, ਕਰ ਦਿੱਤਾ ਗਿਆ ਹੈਗਾ ਆ। ਸੋ ਇੱਕ ਵਾਰੀ ਫੇਰ ਉਹਨਾਂ ਨੇ ਗੱਲ ਜਿਹੜੀ ਹੈ ਮੋਦੀ ਵਾਲੀ ਫੇਰ ਦੁਹਰਾਤੀ, ਇੰਡੀਆ ਵਾਲੀ। ਕਹਿੰਦੇ ਵੀ ਸਾਲ ਦੇ ਅਖੀਰ ਤੱਕ ਮੋਦੀ ਅ, ਨੇ ਕਿਹਾ ਆ ਵੀ ਇੰਡੀਆ ਬਿਲਕੁਲ ਤੇਲ ਖਰੀਦਣਾ ਅ, ਜਿਹੜਾ ਉਹ ਬੰਦ ਕਰ ਦਊਗਾ, ਆਲਮੋਸਟ ਨੀਅਰ ਟੂ ਜ਼ੀਰੋ। ਕਹਿੰਦੇ ਵੀ ਅਚਾਨਕ ਬੰਦ ਨਹੀਂ ਕਰ ਸਕਦੇ, ਸੋ ਹੌਲੀ ਹੌਲੀ ਇਸ ਸਾਲ ਦੇ ਅਖੀਰ ਤੱਕ ਉਹਨਾਂ ਦੇ ਦੁਆਰਾ ਜਿਹੜਾ ਤੇਲ ਖਰੀਦਿਆ ਜਾ ਰਿਹਾ ਹੈ Russian ਆਇਲ, ਉਸ ਨੂੰ ਉਹ ਬੰਦ ਕਰਨ ਅ, ਜਾ ਰਹੇ ਹੈਗੇ ਆ। ਸੋ ਅ, ਇਹ ਦੋ ਵੱਡੀਆਂ ਜਿਹੜੀਆਂ ਤੇਲ ਦੀਆਂ ਕੰਪਨੀਆਂ ਰਸ਼ੀਆ ਦੀਆਂ, ਅ, ਉਹਨਾਂ ਨੂੰ ਜਿਹੜਾ ਹੁਣ ਸੈਂਕਸ਼ਨ ਲਾ ਦਿੱਤਾ ਗਿਆ ਆ। ਸੋ ਉਹਦੇ ਨਾਲ ਅ, ਕੀ ਉਹ ਤੇਲ ਵੇਚ ਸਕਣਗੇ ਹੋਰ ਮੁਲਕਾਂ ਨੂੰ ਜਾਂ ਕਿੱਦਾਂ, ਜਾਂ ਸ਼ੈਡੋ ਫਲੀਟ ਜਿਹੜੀਆਂ ਚਲਾ ਰਹੇ ਆ ਵੀ ਉਹ ਉਸ ਦੇ ਉੱਤੇ ਕਿੱਦਾਂ ਰੋਕ ਲੱਗੂਗੀ, ਉਹ ਸਾਰਾ ਕੁਝ ਅੱਗੇ ਦੇਖਣ ਵਾਲਾ ਰਹੇਗਾ।
ਇਹ ਕੁਝ ਮਿੰਟ ਪਹਿਲਾਂ ਦੀ ਖਬਰ ਆ। ਅ, ਇਸ ਟਾਈਮ ਦੇ ਉੱਤੇ ਕ੍ਰੈਮਲਿਨ ਮਾਸਕੋ ਦੇ ਵਿੱਚ ਮਿਡਨਾਈਟ ਆ। ਅ, ਹਜੇ ਤੱਕ ਕੋਈ ਕ੍ਰੈ- ਜਿਹੜਾ ਉਹਨਾਂ ਦਾ ਰਿਐਕਸ਼ਨ ਆ ਕ੍ਰੈਮਲਿਨ ਵੱਲੋਂ ਨਹੀਂ ਆਇਆ। ਅ, ਜਿਹੜੀਆਂ ਹੋਰ Sanctions ਲਾਈਆਂ ਗਈਆਂ ਦੋ ਵੱਡੀਆਂ ਆਇਲ ਕੰਪਨੀਆਂ ਦੇ ਉੱਤੇ, ਅ, ਇਹ 'ਚ ਕੋਈ ਸ਼ੱਕ ਨਹੀਂ ਵੀ ਸਵੇਰ ਜਦੋਂ ਹੋਊਗੀ ਤੇ Russian ਆਫੀਸ਼ੀਅਲ ਜਿਹੜੇ ਆ ਉਹ ਹੈਪੀ ਤਾਂ ਨਹੀਂ ਹੋਣੇ, ਅ, ਉਹ ਆਪਣਾ ਜਿਹੜਾ ਕੋਈ ਨਾ ਕੋਈ ਬਿਆਨ ਦਾਗੂਗੇ। ਦੂਸਰੇ ਪਾਸੇ ਯੂਰਪੀਅਨ ਯੂਨੀਅਨ ਦੇ ਚੀਫ ਤੇ ਹੋਰ ਜਿਹੜੇ ਬਹੁਤ ਸਾਰੇ ਲੀਡਰਸ ਆ, ਉਹਨਾਂ ਨੇ ਟਰੰਪ ਉਹਨਾਂ ਦੀਆਂ Russian ਆਇਲ Sanctions ਨੂੰ ਲੈ ਕੇ ਇੱਕ ਵਧੀਆ ਜਿਹੜੀ ਆ ਗੱਲ ਇਹ ਕਹੀ ਹੈਗੀ ਆ। ਯੂਰਪੀਅਨ ਯੂਨੀਅਨ ਕਮਿਸ਼ਨ ਦੇ ਪ੍ਰੈਜ਼ੀਡੈਂਟ ਉਰਸੂਲਾ ਵੌਨ ਡਰ ਲਿਓਨ, ਉਹਨਾਂ ਨੇ ਇਹ ਕਿਹਾ ਵੀ ਮੈਂ ਐਪਰੀਸ਼ੀਏਟ ਕਰਦਾ ਯੂ ਐਸ ਦਾ ਡਿਸੀਜਨ, ਕਿਉਂਕਿ ਉਹਨਾਂ ਵੱਲੋਂ ਰਸ਼ੀਆ ਵੱਲੋਂ ਕੋਈ ਕਮਿਟਮੈਂਟ ਨਹੀਂ ਹੈ ਪੀਸ ਪ੍ਰੋਸੈਸ ਦੀ। ਬ੍ਰਿਟਿਸ਼ ਦੇ ਪ੍ਰਾਈਮ ਮਿਨਿਸਟਰ ਕੀਅਰ ਸਟੈਮਰ, ਉਹਨਾਂ ਨੇ ਵੀ ਕਿਹਾ ਵੀ ਮੈਂ ਖੁਸ਼ ਹਾਂ ਵੀ ਅ, ਜਿਹੜੇ ਇਹ ਸਬਸਟੈਂਸ਼ੀਅਲ ਜਿਹੜੀਆਂ Sanctions ਲਾਈਆਂ ਗਈਆਂ ਹੈਗੀਆਂ। ਯੂਕਰੇਨ ਦੇ ambassador to U S Olga ਜੋ ਹੈਗੀ ਆ, ਉਹਨਾਂ ਨੇ ਵੀ ਇਹ ਇਹ ਕਿਹਾ ਆ ਵੀ ਅ, ਅਸੀਂ ਹੇਲ ਕਰਦੇ ਆ, ਅਸੀਂ ਖੁਸ਼ ਆ ਵੀ ਇਹ ਸੈਂਕਸ਼ਨਸ ਲਾਈਆਂ ਗਈਆਂ। ਕਹਿੰਦੇ ਵੀ ਇਹ ਪਹਿਲਾ ਇਦਾਂ ਦਾ ਐਕਸ਼ਨ ਆ under current U S administration. ਸੋ ਅ, ਇਹ ਦੇਖਦੇ ਆ, ਕਹਿੰਦੇ ਵੀ Trump is the only one who could set up dialogue with Putin. ਇਹ ਨਾਟੋ ਦੇ ਜਿਹੜੇ ਚੀਫ ਆ, ਅ, ਉਹਨਾਂ ਨੇ ਇਹ ਕਿਹਾ ਹੈਗਾ।
ਜੀ।